ChardiklaTimeTV ਦੇਖ ਰਹੇ ਸਾਰੇ ਦਰਸ਼ਕਾਂ ਦਾ Punjab Updates ਦੇ ਵਿੱਚ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਰਿਦਮ ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਪੰਜਾਬ ਦੇ ਵਿੱਚ ਹਾਲ ਹੀ ਦੇ ਵਿੱਚ ਆਏ ਹੜ੍ਹਾਂ ਤੋਂ ਬਾਅਦ ਲੋਕਾਂ ਨੂੰ ਮੁੜ ਵਸਾਉਣ ਲਈ ਚੱਲ ਰਹੇ ਸਰਕਾਰੀ ਯਤਨਾਂ ਨੂੰ ਹੋਰ ਮਜ਼ਬੂਤ ਕਰਨ ਲਈ ਮੁੱਖ ਮੰਤਰੀ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਨਾਲ ਇੱਕ ਅਹਿਮ ਵੀਡੀਓ ਕਾਨਫਰੰਸ ਮੀਟਿੰਗ ਕੀਤੀ। ਇਹ ਮੀਟਿੰਗ ਭਗਵੰਤ ਮਾਨ ਦੀ ਚੰਡੀਗੜ੍ਹ ਸਥਿਤ ਸਰਕਾਰੀ ਰਿਹਾਇਸ਼ ਵਿਖੇ ਹੋਈ, ਜਿਸ ਦੇ ਵਿੱਚ ਪੰਜਾਬ ਦੇ ਸਮੁੱਚੇ ਆਪ ਸੰਗਠਨ ਨੇ ਵੀ ਹਿੱਸਾ ਲਿਆ। ਮੀਟਿੰਗ ਦਾ ਮੁੱਖ ਏਜੰਡਾ ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੇ ਮੁੜ ਵਸੇਬੇ ਲਈ ਸ਼ੁਰੂ ਕੀਤੇ ਗਏ ਮਿਸ਼ਨ ਚੜ੍ਹਦੀਕਲਾ ਬਾਰੇ ਵਿਸਤਾਰਪੂਰਵਕ ਵਿਚਾਰ ਵਟਾਂਦਰਾ ਕਰਨਾ ਸੀ। ਇਸ ਦੌਰਾਨ ਕੇਜਰੀਵਾਲ ਤੇ ਮੁੱਖ ਮੰਤਰੀ ਮਾਨ ਨੇ ਸਾਰੇ ਆਪ ਵਰਕਰਾਂ ਤੇ ਆਗੂਆਂ ਨੂੰ ਇਸ ਔਖੀ ਘੜੀ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਮਜ਼ਬੂਤੀ ਨਾਲ ਖੜਨ ਤੇ ਖੁੱਲ੍ਹੇ ਦਿਲ ਦੇ ਨਾਲ ਵੱਧ ਤੋਂ ਵੱਧ ਮਦਦ ਕਰਨ ਦੀ ਅਪੀਲ ਕੀਤੀ। ਉਹਨਾਂ ਨੇ ਸਾਰੇ ਪੰਜਾਬੀਆਂ ਨੂੰ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਉਣ ਲਈ ਪ੍ਰੇਰਿਆ, ਖਾਸ ਕਰਕੇ ਪ੍ਰਵਾਸੀ ਭਾਰਤੀਆਂ ਪੰਜਾਬ ਨੂੰ ਮੁੜ ਆਪਣੇ ਪੈਰਾਂ ਤੇ ਖੜਾ ਕਰਨ ਲਈ ਯੋਗਦਾਨ ਪਾਉਣ ਲਈ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਅਪੀਲ ਕੀਤੀ ਗਈ। ਜ਼ਿਕਰਯੋਗ ਹੈ ਕਿ ਹੜ੍ਹ ਪ੍ਰਭਾਵਿਤ ਪਿੰਡਾਂ 'ਚ ਲਾਏ ਗਏ ਸਿਹਤ ਜਾਂਚ ਕੈਂਪਾਂ ਤੋਂ ਹੁਣ ਤੱਕ ਤਕਰੀਬਨ ਡੇਢ ਲੱਖ ਤੋਂ ਵੱਧ ਲੋਕਾਂ ਨੂੰ ਲਾਭ ਪਹੁੰਚਿਆ। ਅੱਜ ਫਾਜ਼ਿਲਕਾ ਵਿਖੇ ਪੰਜਾਬ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਹੜ੍ਹ ਪੀੜਿਤ ਪਰਿਵਾਰਾਂ ਤੱਕ ਹਰ ਸਹੂਲਤ, ਖਾਸ ਕਰਕੇ ਸਿਹਤ ਸੇਵਾਵਾਂ ਨੂੰ ਤੇਜ਼ੀ ਨਾਲ ਘਰ ਘਰ ਪਹੁੰਚਾਉਣ ਲਈ ਰਣਨੀਤੀ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ।
ਸਾਡੀ ਪਾਣੀ ਜ਼ਿਆਦਾ ਰਸੀਡ ਕਰ ਰਿਹਾ ਹੈਗਾ। ਰੈਸਕਿਊ ਤੇ ਰਿਲੀਫ ਜਿਹੜੇ ਹੈਗੇ ਆ ਮੈਯਰਸ, ਉਹ nearly nearly they are coming to an end. ਤੇ ਆਪਾਂ ਵੀ ਹੋਪ ਐਂਡ ਪ੍ਰੇ, ਆਪਾਂ ਉਮੀਦ ਕਰਦੇ ਹਾਂ ਔਰ ਅਰਦਾਸ ਵੀ ਕਰਦੇ ਹਾਂ ਕਿ ਜਿਸ ਤਰ੍ਹਾਂ ਹੁਣ ਕੱਲ੍ਹ ਵੀ ਤੁਹਾਡੇ ਜਿਹੜਾ ਸੀਗਾ ਉਹ ਉਹ ਖਾਸ ਕਰਕੇ ਉੱਤਰਾਖੰਡ ਦੇ ਵਿੱਚ ਔਰ ਈਵਨ ਹਿਮਾਚਲ ਦੇ ਵਿੱਚ ਜਿਹੜਾ ਹੈਗਾ ਫਿਰ ਕਲਾਊਡ ਬਸਟ ਹੋਏ ਆ, ਕਿ ਹੁਣ ਜਿਹੜੀ ਮੌਨਸੂਨ ਹੈ ਰਿਟਰੀਟ ਕਰ ਰਹੀ ਹੈ ਤੇ ਇਹ ਜਿਹੜੀ ਪ੍ਰੋਬਲਮ ਓਵਰ ਹੋ ਜਾਏਗੀ। ਤੇ ਹੁਣ ਅਸੀਂ ਜਿਹੜਾ ਅਗਲਾ ਸਾਡਾ ਫੇਜ਼ ਹੈ, ਉਹਦੇ 'ਚ ਦੋ ਕੰਪੋਨੈਂਟ ਹੈ ਜੀ। ਇੱਕ ਤਾਂ ਮੇਰੇ ਸਿਹਤ ਮਹਿਕਮੇ ਨਾਲ ਸਿੱਧਾ ਜੁੜਿਆ ਹੋਇਆ, ਜਿਹਦੇ 'ਚ ਵੈਕਟਰ ਬੋਰਨ, ਵਾਟਰ ਬੋਰਨ, ਮੱਖੀਆਂ, ਮੱਛਰਾਂ, ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ, ਜਿਹੜੀ ਸਭ ਤੋਂ ਜ਼ਿਆਦਾ ਚਿੰਤਾ ਹੁੰਦੀ ਹੈ। ਸਕਿਨ ਡਿਜ਼ੀਜ਼ਸ ਦੇ ਪੇਸ਼ੈਂਟਸ ਬਹੁਤ ਆਏ ਆ ਜੀ, ਆਈ ਇਨਫੈਕਸ਼ਨਸ ਬਹੁਤ ਆਈਆਂ, ਵਾਇਰਲ ਫੀਵਰ ਬਹੁਤ ਹੋ ਰਿਹਾ, ਔਰ ਇਹਦੇ ਵਿੱਚ ਇਹਦੇ ਨਾਲ ਨਾਲ ਜਿਹੜਾ ਹੈਗਾ ਉਹ ਡਾਇਰੀਆ ਦੇ ਕੇਸਸ ਆ ਰਹੇ ਆ। ਸਪਰੈਡਿਕ ਹੈ ਜਿਹੜਾ, ਲੇਕਿਨ ਕੋਈ ਇੱਦਾਂ ਨਹੀਂ ਹੈ ਕਿ ਇੱਕ ਜਗ੍ਹਾ 'ਤੇ ਕੋਈ ਦਸ, ਵੀਹ ਜਾਂ ਪੰਜਾਹ ਕੇਸ ਹੋ ਗਿਆ, ਕਿਤੇ ਇੱਕ ਜਾਂ ਦੋ, ਇੱਕ ਦੋ ਛੁੱਟ ਪੁੱਟ ਕੇਸਸ ਆ ਰਹੇ ਆ। ਸੋ ਉਹਦੇ ਵਾਸਤੇ ਮੈਡੀਕਲ ਟੀਮਾਂ ਜਿਹੜੀਆਂ ਹੈਗੀਆਂ ਉਹ ਹਰ ਇੱਕ ਪਿੰਡ ਤੱਕ, ਜਿਹੜਾ ਪਿੰਡ ਡੁੱਬਿਆ ਹੋਇਆ ਉੱਥੇ ਤੱਕ ਵੀ, ਜਿੱਥੇ ਤੱਕ ਐਂਬੂਲੈਂਸ ਜਾਂਦੀ ਆ ਉੱਥੇ ਬੇਸ ਹਸਪੀਟਲ ਬਣਾਤੇ ਅਸੀਂ। ਉਸ ਤੋਂ ਅੱਗੇ ਟਰੈਕਟਰ ਦੇ ਉੱਤੇ, ਜੇ ਟਰੈਕਟਰ ਵੀ ਨਹੀਂ ਜਾਂਦਾ ਤਾਂ ਬੋਟ ਦੇ ਉੱਤੇ ਜਾ ਕੇ ਵੀ ਜਿਹੜੇ ਸਾਡੇ ਸਟਾਫ ਹੈ ਔਰ ਆਸ਼ਾ ਵਰਕਰਸ ਘਰ ਘਰ ਜਾ ਕੇ ਕੰਮ ਕਰ ਰਹੀਆਂ।
ਇਹਦੇ ਨਾਲ ਨਾਲ ਅਸੀਂ ਹੁਣ ਇੱਕ ਸਪੈਸ਼ਲ ਕੈਂਪੇਨ ਚਲਾਈ ਸੀ, ਜਿਹਦੇ ਵਿੱਚ ਅਸੀਂ ਜਿਹੜੇ ਵਰਸਟ ਅਫੈਕਟਡ ਪਿੰਡ ਸੀਗੇ ਤੇਈ ਸੌ ਦੇ ਕਰੀਬ, ਤੇਈ ਸੌ ਤਿੰਨ, ਉਹਨਾਂ ਦੇ ਵਿੱਚ ਅਸੀਂ ਡੋਰ ਟੂ ਡੋਰ ਸਰਵੇ, ਉਹਦੇ ਵਿੱਚ ਜਿਹੜਾ ਹੈਗਾ ਇਕੱਲੀ ਆਸ਼ਾ ਵਰਕਰ ਹਰ ਘਰ ਦੇ ਵਿੱਚ ਜਾ ਕੇ ਉਹਨਾਂ ਨੂੰ ਕਿੱਟਾਂ ਵੀ ਦਿੱਤੀਆਂ ਔਰ ਫੀਵਰ ਦਾ ਸਰਵੇ, ਡਾਇਰੀਆ ਦਾ ਸਰਵੇ, ਹੋਰ ਕਿਹੜੀਆਂ ਬਿਮਾਰੀਆਂ ਹੈਗੀਆਂ, ਔਰ ਉਹਦੇ ਨਾਲ ਨਾਲ ਜਿਹੜੀਆਂ ਮੋਬਾਈਲ ਮੈਡੀਕਲ ਟੀਮਸ, ਤੇ ਉਹਨਾਂ ਨੇ ਤਕਰੀਬਨ ਤਕਰੀਬਨ ਜਿਹੜਾ ਹੈਗਾ ਡੇਢ ਲੱਖ ਤੋਂ ਵੱਧ ਜਿਹੜੇ ਲੋਕਾਂ ਦਾ ਹੁਣ ਤੱਕ ਜਿਹੜਾ ਇਲਾਜ ਕਰ ਚੁੱਕੇ ਆ। ਔਰ ਜਿਹੜੇ ਕੋਈ blood pressure, sugar, heart attack ਦੂਜੇ ਪੇਸ਼ੈਂਟਸ ਆ, ਉਹਨਾਂ ਤੱਕ ਦਵਾਈਆਂ ਉਹਨਾਂ ਦੇ ਘਰਾਂ ਤੱਕ ਪਹੁੰਚਾਈਆਂ ਜਾ ਰਹੀਆਂ। ਕੋਈ ਵੀ ਮੈਡੀਕਲ ਐਮਰਜੈਂਸੀ ਆ, ਉਹਦੇ ਵਾਸਤੇ ਹਰ ਜਿਹੜੀ ਸਾਰੇ ਪੂਰਾ ਟਰੀਟਮੈਂਟ ਜਿਹੜਾ ਫ੍ਰੀ ਕੀਤਾ ਜਾ ਰਿਹਾ। ਹੁਣ ਅਸੀਂ ਸਪੈਸ਼ਲਿਸਟਾਂ ਦੇ ਕੈਂਪ ਔਰ ਬੈਕਅਪ ਜਿਹੜੀਆਂ ਸਾਡੀਆਂ ਸਰਵਿਸਿਜ਼ ਹੈ, ਜਿਹਦੇ ਵਿੱਚ ਚਾਹੇ ਕੋਈ ਸਨੇਕ ਬਾਈਟ ਹੋਵੇ, ਡੌਗ ਬਾਈਟ ਹੋਵੇ, ਕੋਈ ਹੋਰ ਮੈਡੀਕਲ ਐਮਰਜੈਂਸੀ ਹੋਵੇ, ਉਹਦੀਆਂ ਮਹਿੰਗੀਆਂ ਤੋਂ ਮਹਿੰਗੀਆਂ ਦਵਾਈਆਂ ਸਾਰੀਆਂ ਸਾਡੇ ਸਾਰੇ ਹਸਪਤਾਲਾਂ ਦੇ ਵਿੱਚ ਮੌਜੂਦ ਹੈ। ਸਾਰਾ ਸਰਕਾਰ ਨੇ ਬੰਦੋਬਸਤ ਕੀਤਾ ਹੋਇਆ। ਅਜੇ ਤੱਕ ਜਿਹੜੇ ਆਪਣੇ, ਜੇ ਮੈਂ ਦੋ ਹਜ਼ਾਰ ਤੇਈ ਦੇ ਹਿਸਾਬ ਨਾਲ ਗੱਲ ਕਰਾਂ ਤਾਂ ਸਾਡੇ ਤਕਰੀਬਨ ਤਕਰੀਬਨ ਜਿਹੜਾ ਅੱਸੀ ਪਰਸੈਂਟ ਤੋਂ ਜ਼ਿਆਦਾ ਰਿਡਕਸ਼ਨ ਹੈਗੀ ਆ ਡੇਂਗੂ ਕੇਸਸ ਦੇ ਵਿੱਚ, ਕਿਉਂਕਿ ਇਹਦਾ ਤੇਈ ਨਾਲ ਕੰਪੈਰੀਜ਼ਨ, ਕਿਉਂਕਿ ਤੇਈ 'ਚ ਵੀ ਹੜ੍ਹ ਆਏ ਸੀ ਆਪਣੇ, ਇੰਨੇ ਭੈੜੇ ਨਹੀਂ ਸੀ, ਬਟ ਉਦੋਂ ਸਾਡੇ ਡੈਂਗੀ ਦੇ ਬਹੁਤ ਜ਼ਿਆਦਾ ਮਾਰ ਪਈ ਸੀ। ਲੇਕਿਨ ਇਸ ਵਾਰੀ ਡੈਂਗੀ ਵੀ ਕੰਟਰੋਲ 'ਚ ਹੈ, ਡਾਇਰੀਆ ਵੀ ਕੰਟਰੋਲ 'ਚ ਹੈ, ਤੇ ਜਿਹੜਾ ਚਿਕਨਗੁਨੀਆ ਹੈਗਾ ਉਹਦੇ 'ਚ ਤਾਂ ਇਕਾਨਵੇਂ ਪਰਸੈਂਟ ਦੇ ਕਰੀਬ, ਨੱਬੇ ਪਰਸੈਂਟ ਤੋਂ ਜ਼ਿਆਦਾ ਰਿਡਕਸ਼ਨ ਹੋਈ ਆ। ਸੋ ਇਹਦੇ ਵਿੱਚ ਜਿਹੜੀਆਂ ਤੁਹਾਡੀਆਂ ਐਕਿਊਟ ਡਾਇਰੀਅਲ ਡਿਜ਼ੀਜ਼ ਆਊਟਬ੍ਰੇਕ ਕਹਿੰਦੇ ਆ, ਉਹ ਵੀ ਸਾਡੀਆਂ ਅੱਧੀਆਂ ਹੋਈਆਂ ਪਿਛਲੀ ਵਾਰੀ ਨਾਲੋਂ। ਸਨੇਕ ਬਾਈਟ ਦੇ ਵਿੱਚ ਵੀ ਸੱਠ ਪਰਸੈਂਟ ਕਮੀ ਆਈ ਆ, ਡੈਥਸ ਵਿੱਚ ਕਾਫੀ ਕਮੀ ਆਈ ਆ। ਸੋ ਓਵਰਆਲ ਜਿਹੜਾ ਹੈਗਾ, ਜਿਹੜਾ ਜਿਸ ਤਰ੍ਹਾਂ ਸਿਹਤ ਮਹਿਕਮੇ ਨੇ ਹੋਰ ਬਹੁਤ ਸਾਰੀਆਂ ਐਨ ਜੀ ਓਜ਼ ਦੇ ਸਹਿਯੋਗ ਨਾਲ ਲੋਕਾਂ ਨੂੰ ਸਿਹਤ ਸਹੂਲਤਾਂ ਪਹੁੰਚਾਈਆਂ, ਉਹ ਅਸੀਂ ਉਹਨੂੰ ਮੇਨਟੇਨ ਕਰਾਂਗੇ ਜੀ ਅਗਲੇ ਛੇ ਮਹੀਨੇ ਤੱਕ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਡਾਕਟਰ ਨਵੇਂ ਸੀਗੇ, ਅਸੀਂ ਉਹਦੇ ਚੋਂ ਜਿਹੜੇ ਸਵਾ ਕੁ ਸੱਤ ਸੌ ਨੂੰ ਜਿਹੜੇ ਅਪਾਇੰਟਮੈਂਟ ਲੈਟਰ ਦਿੱਤੇ ਸੀ, ਉਹਨਾਂ ਨੂੰ ਦੇਣੇ ਸੀ, ਇਨਫੈਕਟ ਉਹਨਾਂ ਦਾ ਮੈਡੀਕਲ ਹੋਣਾ ਸੀ, ਅਸੀਂ ਕਿਹਾ ਸਿੱਧਾ ਜਾ ਕੇ ਫਲੱਡ ਦੀ ਡਿਊਟੀ ਕਰੋ। ਚਾਰ ਸੌ ਬਹੱਤਰ ਜੁਆਇਨ ਕਰ ਗਏ ਆ। ਤੁਹਾਡੇ Fazilka ਦੇ ਵਿੱਚ ਡਾਕਟਰ ਆਉਂਦੇ ਨੇ, ਅਸੀਂ ਚੌਂਤੀ ਡਾਕਟਰ ਇੱਥੇ ਜੁਆਇਨ ਕਰ ਗਏ ਆ। ਉਹਦੇ ਨਾਲ ਸਾਨੂੰ ਐਮਰਜੈਂਸੀ ਸਰਵਿਸ ਦੇਣ 'ਚ ਫਾਇਦਾ ਹੋ ਰਿਹਾ।
ਪੰਜਾਬ ਅਪਡੇਟਸ ਤੇ Punjab Updates ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਜੁੜੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਨਾਲ। ਫਿਲਹਾਲ ਮੈਨੂੰ ਦਿਓ ਆਗਿਆ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.